ਬੀਤੀ ਸ਼ਾਮ ਦੋ ਵਿਅਕਤੀਆਂ ਦੇ ਬਰਸਾਤੀ ਡਰੇਨ ਦੇ ਵਿੱਚ ਡੁੱਬਣ ਦਾ ਮਾਮਲਾ ਸਾਹਮਣੇ ਆਇਆ ਸੀ ਜਿਸ ਦੇ ਵਿੱਚੋਂ ਇੱਕ ਦੀ ਮ੍ਰਿਤਕ ਦੇ ਬਰਾਮਦ ਹੋਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਪਹਿਲੇ ਨੂੰ ਬਚਾਉਣ ਦੇ ਲਈ ਦੂਜੇ ਨੇ ਡਰੇਨ ਦੇ ਵਿੱਚ ਛਾਲ ਮਾਰੀ ਸੀ ਗੁਰਦਾਸਪੁਰ ਦਾ ਪੈਂਡਾ ਸੰਗੋਵਾਲ ਜਥੇ ਦੇ ਨਜ਼ਦੀਕ ਸ਼ੱਕੀ ਡਰੇਨ ਦੇ ਵਿੱਚ ਬੀਤੇ ਦਿਨੀ ਦੋ ਵਿਅਕਤੀਆਂ ਦੇ ਡੁੱਬਣ ਦੀ ਖਬਰ ਆਉਂਦੀ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਵਿਅਕਤੀ ਵੀਰ ਮਸੀ ਜੋ ਕਿ ਪਿੰਡ ਜਗੋਬਾਲ ਦਾ ਰਹਿਣ ਵਾਲਾ ਪੈਰ ਫਿਸਲਣ ਦੇ ਕਾਰਨ ਡਰੇਨ ਦੇ ਵਿੱਚ ਡਿੱਗ ਗਿਆ ਤੇ ਉਸ ਨੂੰ ਲੱਭਣ ਦੇ ਲਈ ਦੂਜੇ ਵਿਅਕਤੀ ਦੇ ਵੱਲੋਂ ਡਰੇਨ ਦੇ ਵਿੱਚ ਛਾਲ ਮਾਰੀ ਜਾਂਦੀ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਹੀ ਬਾਹਰ ਨਹੀਂ ਆਏ ਜਿਸ ਤੋਂ ਬਾਅਦ ਦੋਵਾਂ ਦੀ ਗੋਤਾਖੋਰਾਂ ਨੇਪਾਲ ਕੀਤੀ ਹੈ ਤਾਂ ਇੱਕ ਦੀ লাশ बरामद ਹੋ ਚੁੱਕੀ ਹੈ ਤੇ ਦੂਜੇ ਦਾ ਪਤਾ ਲਗਾਇਆ ਜਾ ਰਿਹਾ ਹੈ ਤਾਂ ਡਰੇਨ ਦੇ ਵਿੱਚ ਪੈਰ ਫਿਸਲਣ ਕਰਕੇ ਡਿੱਗੇ ਨੌਜਵਾਨ ਨੂੰ ਬਚਾਉਂਦਾ ਹੋਇਆ ਦੂਜਾ ਨੌਜਵਾਨ ਵੀ ਵਿੱਚ ਛਾਲ ਮਾਰ ਦਿੰਦਾ ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਪਰਿਵਾਰ ਦੇ ਵੱਲੋਂ ਸੰਪਰਕ ਕਰਨ ਤੋਂ ਬਾਅਦ ਮਰਤਕ ਦੇ ਪਰਿਵਾਰ ਦੇ ਹਵਾਲੇ ਕਰ ਦਿੱਤੀ ਗਈ ਹੈ ਤਾਂ ਜੋ ਅੰਤਮ ਸਸਕਾਰ ਕੀਤਾ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਤਨਾਮ ਸਿੰਘ ਜੌਨ ਤੇਜਾ ਸਿੰਘ ਸਤਤਰਖਾਂਚੀ ਬੋਲ ਰਿਆਂ ਜੀ ਅੱਜ ਜੋ ਕਲਹਾਸਾ ਵਾਪਰਿਆ ਸੀ ਉਸ ਵਿੱਚ ਦੋ ਨੌਜਵਾਨ ਜਿਹੜੇ ਨਾ ਆਪਣੇ ਪਿੰਡ ਇੱਕ ਮੁਕੰਦਪੁਰ ਤੇ ਇੱਕ ਚਾਂਦਕੜ ਦੇ ਜਿਹੜੇ ਸੀ ਡੁੱਬੇ ਸੀ ਚਾਂਦਕੜ ਵਾਲੀ ਨੂੰ ਬਚਾਉਣ ਦੀ ਖਾਤਰ ਜਿਹੜਾ ਮੁਕੰਦਪੁਰ ਵਾਲਾ ਮੁੰਡਾ ਡੁੱਬਿਆ ਉਹਦੀ ਬਾਡੀ ਅੱਜ ਜਿਹੜੀ ਮਿਲ ਗਈ ਆ ਕਿਉਂਕਿ ਪ੍ਰਸ਼ਾਸਨ ਨੂੰ ਕੱਲ ਥੋੜੀ ਜਿਹੀ ਅਪੀਲ ਕੀਤੀ ਸੀ ਅੱਜ ਸਵੇਰੇ ਹੀ ਪ੍ਰਸ਼ਾਸਨ 8 ਵਜੇ ਇੱਥੇ ਪਹੁੰਚ ਗਿਆ ਤੇ ਉਹਨਾਂ ਨੇ ਆ ਕੇ ਕਿਸਤੀ ਲਿਆਂਦੀ ਆ ਉਹਦੇ ਨਾਲ ਦੂਜੀ ਬਾਡੀ ਵੀ ਜਿਹੜੀ ਲੱਭ ਰਹੀ ਆ ਇੱਕ ਬਾਡੀ ਦਾ ਜਿਹੜਾ ਸੰਸਕਾਰ ਕਰਨ ਦੀ ਆਗਿਆ ਜਿਹੜੀ ਆ ਗਈ ਆ ਉਤੋਂ ਆਪਣੇ ਐਸ ਡੀ ਐਮ ਸਾਹਿਬ ਵੱਲੋਂ ਤੇ ਉਹ ਬਾਡੀ ਜਿਹੜੀ ਆ ਉਹਨਾਂ ਦੇ ਵਾਰਸ ਜਿਹੜੇ ਲੈ ਕੇ ਚਲੇ ਗਏ ਨਾ ਸੰਸਕਾਰ ਕਰਨ ਵਾਸਤੇ ਤੇ ਦੂਸਰੀ ਬਾਡੀ ਦੀ ਜਿਹੜੀ ਆ ਭਾਲ جاری ਆ ਤੇ ਅਸੀਂ ਪ੍ਰਸ਼ਾਸਨ ਤੋਂ ਇਹ ਉਮੀਦ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੀ ਆ ਉਹਦੀ ਵੀ ਲਾਸ਼ ਦੀ ਭਾਲ ਕਰਕੇ ਜੋ ਲਾਸ਼ ਜਿਹੜੀ ਆ ਉਹਨਾਂ ਨੂੰ ਵਾਰਸਾਂ ਦੇ ਹਵਾਲੇ ਕੀਤੀ ਜਾਵੇ ਤਾਂ ਕਿ ਉਹ ਬਾਡੀ ਦਾ ਜਿਹੜਾ ਆਪਣਾ ਸੰਸਕਾਰ ਕਰ ਸਕਣ ਬੀਤੀ ਸ਼ਾਮ ਦੋ ਵਿਅਕਤੀਆਂ ਦੇ ਬਰਸਾਤੀ ਡਰੇਨ ਦੇ ਵਿੱਚ ਡੁੱਬਣ ਦਾ ਮਾਮਲਾ ਸਾਹਮਣੇ ਆਇਆ ਸੀ ਜਿਸ ਦੇ ਵਿੱਚੋਂ ਇੱਕ ਦੀ ਮ੍ਰਿਤਕ ਦੇ ਬਰਾਮਦ ਹੋਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਪਹਿਲੇ ਨੂੰ ਬਚਾਉਣ ਦੇ ਲਈ ਦੂਜੇ ਨੇ ਡਰੇਨ ਦੇ ਵਿੱਚ ਛਾਲ ਮਾਰੀ ਸੀ ਗੁਰਦਾਸਪੁਰ ਦਾ ਪੈਂਡਾ ਸੰਗੋਵਾਲ ਜਥੇ ਦੇ ਨਜ਼ਦੀਕ ਸ਼ੱਕੀ ਡਰੇਨ ਦੇ ਵਿੱਚ ਬੀਤੇ ਦਿਨੀ ਦੋ ਵਿਅਕਤੀਆਂ ਦੇ ਡੁੱਬਣ ਦੀ ਖਬਰ ਆਉਂਦੀ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵਿੱਚੋਂ ਇੱਕ ਵਿਅਕਤੀ ਵੀਰ ਮਸੀ ਜੋ ਕਿ ਪਿੰਡ ਜਗੋਬਾਲ ਦਾ ਰਹਿਣ ਵਾਲਾ ਪੈਰ ਫਿਸਲਣ ਦੇ ਕਾਰਨ ਡਰੇਨ ਦੇ ਵਿੱਚ ਡਿੱਗ ਗਿਆ ਤੇ ਉਸ ਨੂੰ ਲੱਭਣ ਦੇ ਲਈ ਦੂਜੇ ਵਿਅਕਤੀ ਦੇ ਵੱਲੋਂ ਡਰੇਨ ਦੇ ਵਿੱਚ ਛਾਲ ਮਾਰੀ ਜਾਂਦੀ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਹੀ ਬਾਹਰ ਨਹੀਂ ਆਏ ਜਿਸ ਤੋਂ ਬਾਅਦ ਦੋਵਾਂ ਦੀ ਗੋਤਾਖੋਰੀ ਨੇਪਾਲ ਕੀਤੀ ਹੈ ਤਾਂ ਇੱਕ ਦੀ লাশ ਬਰਾਮਦ ਹੋ ਚੁੱਕੀ ਹੈ ਤੇ ਦੂਜੇ ਦਾ ਪਤਾ ਲਗਾਇਆ ਜਾ ਰਿਹਾ ਹੈ ਤਾਂ ਡਰੇਨ ਦੇ ਵਿੱਚ ਪੈਰ ਫਿਸਲਣ ਕਰਕੇ ਡਿੱਗੇ ਨੌਜਵਾਨ ਨੂੰ ਬਚਾਉਂਦਾ ਹੋਇਆ ਦੂਜਾ ਨੌਜਵਾਨ ਵੀ ਵਿੱਚ ਛਾਲ ਮਾਰ ਦਿੰਦਾ ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਪਰਿਵਾਰ ਦੇ ਵੱਲੋਂ ਸੰਪਰਕ ਕਰਨ ਤੋਂ ਬਾਅਦ ਮਰਦ ਤੱਕ ਦੇ ਪਰਿਵਾਰ ਦੇ ਹਵਾਲੇ ਕਰ ਦਿੱਤੀ ਗਈ ਹੈ ਤਾਂ ਜੋ ਅੰਤਮ ਸਸਕਾਰ ਕੀਤਾ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਤਨਾਮ ਸਿੰਘ ਜੌਨ ਤੇਜਾ ਸਿੰਘ ਸਤਤ ਦਾ ਖਜਾਨਚੀ ਬੋਲ ਰਿਹਾ ਜੀ ਅੱਜ ਜੋ ਕਲ ਹਾਸਾ ਵਾਪਰਿਆ ਸੀ ਉਸ ਵਿੱਚ ਦੋ ਨੌਜਵਾਨ ਜਿਹੜੇ ਨਾ ਆਪਣੇ ਪਿੰਡ ਇੱਕ ਮੁਕੰਦਪੁਰ ਤੇ ਇੱਕ ਚਾਂਦਕੜ ਦੇ ਜਿਹੜੇ ਸੀ ਡੁੱਬੇ ਸੀ ਚਾਂਦਕੜ ਵਾਲੀ ਨੂੰ ਬਚਾਉਣ ਦੀ ਖਾਤਰ ਜਿਹੜਾ ਮੁਕੰਦਪੁਰ ਵਾਲਾ ਮੁੰਡਾ ਡੁੱਬਿਆ ਉਹਦੀ ਬਾਡੀ ਅੱਜ ਜਿਹੜੀ ਮਿਲ ਗਈ ਆ ਕਿਉਂਕਿ ਪ੍ਰਸ਼ਾਸਨ ਨੂੰ ਕੱਲ ਥੋੜੀ ਜਿਹੀ ਅਪੀਲ ਕੀਤੀ ਸੀ ਅੱਜ ਸਵੇਰੇ ਹੀ ਪ੍ਰਸ਼ਾਸਨ 8 ਵਜੇ ਇੱਥੇ ਪਹੁੰਚ ਗਿਆ ਤੇ ਉਹਨਾਂ ਨੇ ਆ ਕੇ ਕਿਸਤੀ ਲਿਆਂਦੀ ਆ ਉਹਦੇ ਨਾਲ ਦੂਜੀ ਬਾਡੀ ਵੀ ਜਿਹੜੀ ਲੱਭ ਰਹੀ ਆ ਇੱਕ ਬਾਡੀ ਦਾ ਜਿਹੜਾ ਸੰਸਕਾਰ ਕਰਨ ਦੀ ਆਗਿਆ ਜਿਹੜੀ ਆ ਗਈ ਆ ਤੋਂ ਆਪਣੇ ਐਸ ਡੀ ਐਮ ਸਾਹਿਬ ਵੱਲੋਂ ਤੇ ਉਹ ਬਾਡੀ ਜਿਹੜੀ ਆ ਉਹਨਾਂ ਦੇ ਵਾਰਸ ਜਿਹੜੇ ਲੈ ਕੇ ਚਲੇ ਗਏ ਨਾ ਸੰਸਕਾਰ ਕਰਨ ਵਾਸਤੇ ਤੇ ਦੂਸਰੀ ਬਾਡੀ ਦੀ ਜਿਹੜੀ ਆ ਭਾਲ جاری ਆ ਤੇ ਅਸੀਂ ਪ੍ਰਸ਼ਾਸਨ ਤੋਂ ਇਹ ਉਮੀਦ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜੀ ਆ ਉਹਦੀ ਵੀ ਲਾਸ਼ ਦੀ ਭਾਲ ਕਰਕੇ ਜੋ ਲਾਸ਼ ਜਿਹੜੀ ਆ ਉਹਨਾਂ ਵਾਰਸਾਂ ਦੇ ਹਵਾਲੇ ਕੀਤੀ ਜਾਵੇ ਤਾਂ ਕਿ ਉਹ ਬਾਡੀ ਦਾ ਜਿਹੜਾ ਆਪਣਾ ਸੰਸਕਾਰ ਕਰ ਸਕਣ